ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਧੰਨ ਮਾਤਾ ਭੋਲੀ ਕੌਰ ਜੀ। ਸੋ ਉਹਨਾਂ ਦੀ ਬੇਨਤੀ ਨੂੰ ਕਬੂਲਦਿਆਂ ਹੋਇਆਂ ਮਹਾਂਪੁਰਖ ਚੀਮੇ ਨਗਰ ਵਿੱਚ ਆਏ, ਦਰਸ਼ਨ ਦੀਦਾਰ ਕੀਤੇ, ਮਾਤਾ ਜੀ ਦਾ ਹਾਲ ਚਾਲ ਪੁੱਛਿਆ। ਉਸ ਤੋਂ ਉਪਰੰਤ ਫਿਰ ਮਹਾਂਪੁਰਖ ਇੱਥੋਂ ਘਰ ਦੇ ਵਿੱਚੋਂ ਮਹਾਂਪੁਰਖਾਂ ਨੇ ਚਾਲਾ ਮਾਰ ਦਿੱਤਾ। ਉਸ ਤੋਂ ਬਾਅਦ ਇਤਿਹਾਸ ਵਿੱਚ ਜ਼ਿਕਰ ਆਉਂਦਾ, ਮਹਾਂਪੁਰਖ ਫਿਰ ਕਾਲਿਆਂ ਵਾਲੀ ਜਾਂਦੇ ਆ। ਕਾਲਿਆਂ ਵਾਲੀ ਨਾ ਮਹਾਂਪੁਰਖਾਂ ਦਾ ਇੱਕ ਫੌਜ ਦੇ ਵਿੱਚ ਜਦੋਂ ਮਹਾਂਪੁਰਖ ਡਿਊਟੀ ਕਰਦੇ ਹੁੰਦੇ ਸੀ, ਉਦੋਂ ਇੱਕ ਮਿੱਤਰ ਸੀ, ਫੌਜੀ ਮਿੱਤਰ, ਜਿਨ੍ਹਾਂ ਦਾ ਨਾਮ ਭਾਈ ਵਰਿਆਮ ਸਿੰਘ ਜੀ ਆਇਆ। ਸੋ ਉਹਨਾਂ ਨੂੰ ਮਿਲਣ ਵਾਸਤੇ ਗਏ ਮਹਾਂਪੁਰਖ। ਬੜਾ ਪਿਆਰ ਕੀਤਾ ਮਹਾਂਪੁਰਖਾਂ ਨੂੰ ਉਹਨਾਂ ਨੇ, ਤੇ ਪਿਆਰ ਦੇ ਵਿੱਚ ਹੀ ਬਸ ਮਹਾਂਪੁਰਖ ਅੱਜ ਵੀ ਰਹੋ, ਅੱਜ ਵੀ ਰਹੋ। ਮਹਾਂਪੁਰਖਾਂ ਨੂੰ 10 ਦਿਨ ਰੱਖਿਆ ਉਹਨੇ। ਉਸ ਤੋਂ ਬਾਅਦ ਫਿਰ ਵਰਿਆਮ ਸਿਆਂ, ਮਹਾਂਪੁਰਖ ਕਹਿੰਦੇ, ਜਦੋਂ ਅਸੀਂ ਚੀਮਾ ਸਾਹਿਬ ਵਿਖੇ ਆਏ ਸੀ ਤਾਂ ਸਿਆਲਕੋਟ ਤੋਂ ਚੀਮਾ ਸਾਹਿਬ ਆਏ ਸੀ, ਤੇ ਸਾਡੇ ਸੰਤ ਮਿੱਤਰ ਨੇ ਰਾਮ ਸਿੰਘ, ਉਹਨਾਂ ਦੇ ਨਾਲ ਅਸੀਂ ਵਾਅਦਾ ਕੀਤਾ ਸੀ। ਜਦੋਂ ਤੁਰਨ ਲੱਗੇ ਸੀ, ਉਹਨਾਂ ਨੇ ਕਿਹਾ ਸੀ ਵੀ ਹੁਣ ਕਦੋਂ ਆਉਂਗੇ? ਤਾਂ ਅਸੀਂ ਕਿਹਾ ਸੀ ਵੀ ਚੀਮਾ ਸਾਹਿਬ ਦੀ ਧਰਤੀ ਤੋਂ ਫਿਰ ਅਸੀਂ ਜਦੋਂ ਅਸੀਂ ਚਾਲੇ ਮਾਰਾਂਗੇ, ਸਿੱਧਾ ਤੁਹਾਡੇ ਕੋਲ ਹੀ ਆਵਾਂਗੇ ਮਾਤਾ ਜੀ ਦਾ ਪਤਾ ਸਤਾ ਲੈ ਕੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਸਾਡਾ ਹੁਣ ਚਿੱਤ ਕਰਦਾ ਵੀ ਸੰਤ ਰਾਮ ਸਿੰਘ ਦੇ ਕੋਲੇ ਜਾਈਏ, ਕੀਤਾ ਹੋਇਆ ਵਾਅਦਾ ਅਸੀਂ ਪੂਰਾ ਕਰੀਏ। ਤੇ ਫਿਰ ਮਹਾਂਪੁਰਖ ਕੀਤਾ ਹੋਇਆ ਵਾਅਦਾ ਪੂਰਾ ਕਰਨ ਵਾਸਤੇ ਨਾ ਇਉਂ ਕਹਿੰਦੇ ਸਿਆਲਕੋਟ ਜਾਣਾ ਚਾਹੁੰਦੇ ਆ, ਕੋਈ ਨਾ ਕੋਈ ਪ੍ਰਬੰਧ ਹੋ ਜਾਏ ਉੱਥੇ ਜਾਣ ਦਾ। ਘੋੜੀ ਲਿਆਂਦੀ, ਮਹਾਂਪੁਰਖੋ ਆ ਘੋੜੀ ਤੇ ਬੈਠੋ, ਤੁਹਾਨੂੰ ਬਰਨਾਲੇ ਛੱਡ ਆਉਣਾ ਸਟੇਸ਼ਨ ਤੇ। ਮਹਾਂਪੁਰਖਾਂ ਨੂੰ ਘੋੜੀ ਤੇ ਬਿਠਾ ਕੇ ਤੇ ਬਰਨਾਲੇ ਰੇਲਵੇ ਸਟੇਸ਼ਨ ਤੇ ਮਹਾਂਪੁਰਖਾਂ ਨੂੰ ਛੱਡਿਆ ਆ ਤੇ ਟਿਕਟ ਕਟਾ ਕੇ ਦਿੱਤੀ ਸਿੱਧਾ ਸਿਆਲਕੋਟ ਦੀ। ਮਹਾਂਪੁਰਖ ਸਿਆਲਕੋਟ ਪਹੁੰਚਦੇ ਨੇ ਤੇ ਜਦੋਂ ਮਹਾਂਪੁਰਖ ਉੱਥੇ ਚੀਮੇ ਨਗਰ ਮਹਾਂਪੁਰਖ ਰਹਿ ਰਹੇ ਸੀ, ਉੱਥੋਂ ਦਾ ਨੰਬਰਦਾਰ ਸੀ ਇੱਕ, ਹਰਨਾਮ ਸਿੰਘ ਜੀ ਦਾ ਨਾਮ ਆਉਂਦਾ, ਮਹਾਂਪੁਰਖਾਂ ਨੂੰ ਮਿਲਣ ਆਇਆ। ਉਹ ਕਹਿੰਦਾ, ਅਤਰ ਸਿਆਂ, ਚਲੋ ਠੀਕ ਹੈ, ਹੁਣ ਤੇਰੀ ਬਿਰਤੀ ਕੁਛ ਹੋਰ ਹੈ, ਹੁਣ ਤੇਰਾ ਰਾਹ ਵੀ ਕੁਛ ਹੋਰ ਹੈ, ਪਰ ਜਦੋਂ ਤੂੰ ਹਜੂਰ ਸਾਹਿਬ ਗਿਆ ਹੋਇਆ ਸੀ ਵੀ ਉਦੋਂ ਪਰਵਾਨਾ ਆਇਆ ਸੀ ਫੌਜ ਦੇ ਵਿੱਚੋਂ, ਤੇਰੀ ਢੂੰਡ ਭਾਲ ਬੜੀ ਹੋ ਰਹੀ ਹੈ, ਕਿਉਂ ਨਾ ਤੂੰ ਜਾ ਕੇ ਆਪਦਾ ਨਾਮ ਕਟਾ ਆਵੇਂ ਤੇ ਹਾਜ਼ਰ ਹੋ ਜਾਵੇਂ ਇੱਕ ਵਾਰ ਉੱਥੇ। ਇਹ ਸਾਰੀ ਗੱਲਬਾਤ ਨਾ ਸੰਤ ਰਾਮ ਸਿੰਘ ਜੀ ਦੇ ਨਾਲ ਮਹਾਂਪੁਰਖਾਂ ਨੇ ਸਿਆਲਕੋਟ ਪਹੁੰਚ ਕੇ ਇਹ ਗੱਲਬਾਤ ਕਰ ਰਹੇ ਨੇ। ਸੰਤ ਰਾਮ ਸਿੰਘ ਜੀ ਕਹਿੰਦੇ, ਹਾਂ ਅਤਰ ਸਿਆਂ, ਵੀ ਮੇਰੀ ਵੀ ਵਿਚਾਰ ਹੈ ਇਹ ਵੀ ਇੱਕ ਵਾਰ ਜਿਹੜਾ ਫੌਜੀ ਦਸਤੂਰ ਹੈ ਨਾ, ਉਹ ਤੈਨੂੰ ਪੂਰਾ ਕਰ ਲੈਣਾ ਚਾਹੀਦਾ। ਤੈਨੂੰ ਨਾਮ ਹੈ ਜਿਹੜਾ ਕਟਵਾ, ਫਿਰ ਤੈਨੂੰ ਕਿਹਨੇ ਰੋਕਣਾ, ਰੱਬ ਰੱਬ ਕਰੀ ਜਾਈਂ। ਤੇ ਮਹਾਂਪੁਰਖ ਫਿਰ ਕਹਿੰਦੇ, ਚਲੋ ਠੀਕ ਹੈ, ਆਗਿਆ ਦਿਓ ਫਿਰ, ਇਹ ਜਿਹੜਾ ਕਾਰਜ ਹੈ, ਇਹ ਜਿਹੜੀ ਜੰਜੀਰ ਹੈ, ਇਹ ਜਿਹੜਾ ਬੰਧਨ ਹੈ, ਇਹਦੇ ਤੋਂ ਵੀ ਅਸੀਂ ਮੁਕਤ ਹੋ ਹੀ ਜਾਂਦੇ ਹਾਂ। ਫਿਰ ਤੇ ਗੁਰਮੁਖੋ ਕਹਿੰਦੇ ਕੋਈ ਗੱਲ ਨਹੀਂ, ਮਾਰ ਦੋ ਚਾਲੇ, ਪਰ ਬੇਨਤੀ ਹੈ ਵੀ ਹੁਣ ਅਸੀਂ ਨੇ ਬਸ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਨੇ ਨਾ ਉਧਰ ਪੋਠੋਹਾਰ ਬਣੀ ਤੇ ਅਸੀਂ ਨੇ ਜਾਣਾ ਹੁਣ, ਸਾਡਾ ਡੇਰਾ ਹੈ, ਆਪ ਜੀ ਨੂੰ ਪਤਾ ਹੀ ਹੈ ਥਮਾਲੀ, ਹੁਣ ਉੱਥੇ ਜਾਵਾਂਗੇ। ਫਿਰ ਤੁਸੀਂ ਨਾਮ ਕਟਵਾ ਕੇ ਫੌਜੀ ਦਸਤੂਰ ਹੈ ਉਹ ਪੂਰਾ ਕਰਕੇ ਨਿਭਾ ਕੇ ਤੁਸੀਂ ਸਿੱਧਾ ਉੱਥੇ ਫਿਰ ਦਰਸ਼ਨ ਦਿਓ, ਉੱਥੇ ਫਿਰ ਆਪਾਂ ਰੱਬ ਰੱਬ ਕਰਾਂਗੇ, ਰੱਬ ਦੇ ਘਰ ਦੀਆਂ ਬਾਤਾਂ ਪਾਵਾਂਗੇ। ਹਾਂ ਜੀ, ਸਤ ਬਚਨ ਜੀ। ਚਲੋ ਸੰਤ ਰਾਮ ਸਿੰਘ ਜੀ ਨੇ ਵੀ ਦੱਸਿਆ, ਹੋਰ ਪ੍ਰੇਮੀਆਂ ਨੇ ਵੀ ਦੱਸਿਆ ਮਹਾਂਪੁਰਖੋ। ਤੇ ਉਧਰ ਜੋ ਅੱਜ ਕੱਲ੍ਹ ਜਿਹੜੀ 54 ਪਲਟਨ ਹੈ, ਉਹ 54 ਪਲਟਨ ਹੁਣ ਐਬਟਾਬਾਦ ਉਹ ਸ਼ਿਫਟ ਹੋ ਗਈ ਹੈ। ਹੁਣ ਤੁਹਾਨੂੰ ਐਬਟਾਬਾਦ ਜਾਣਾ ਪੈਣਾ, ਉੱਥੇ ਜਾ ਕੇ ਤੁਹਾਨੂੰ ਨਾਮ ਕਟਵਾ ਕੇ ਆਉਣਾ ਪੈਣਾ। ਅੱਛਾ, ਇੱਕ ਗੱਲ ਹੋਰ ਹੈ ਖੁਸ਼ੀ ਦੀ, ਕਹਿੰਦੇ ਉੱਧਰ ਹੀ ਸੰਤ ਬਾਬਾ ਕਰਮ ਸਿੰਘ ਜੀ ਹੁੱਤੀ ਮਰਦਾਨ ਵਾਲੇ ਮਹਾਂਪੁਰਖ, ਉਹਨਾਂ ਦਾ ਵੀ ਸਥਾਨ ਉੱਧਰ ਹੀ ਹੈ, ਨਾਲੇ ਉੱਥੇ ਦਰਸ਼ਨ ਮੇਲੇ ਕਰਿਆ ਜੋ। ਕਹਿੰਦੇ ਆਪ ਬੜਾ ਚੰਗਾ ਹੋ ਗਿਆ, ਨਾਲੇ ਮਹਾਂਪੁਰਖਾਂ ਦੇ ਰੱਬ ਸਬੱਬੀ ਸਥਾਨਾਂ ਦੇ ਦਰਸ਼ਨ ਮੇਲੇ ਕਰਕੇ ਆਵਾਂਗੇ। ਮਹਾਂਪੁਰਖ ਪਹਿਲਾਂ ਛਾਉਣੀ 'ਚ ਨਹੀਂ ਗਏ, ਪਹਿਲਾਂ ਕਰਨਲ ਸਾਹਿਬ ਦੇ ਕੋਠੀ ਕੋਲੇ ਨਹੀਂ ਗਏ, ਮਹਾਂਪੁਰਖ ਪਹਿਲਾਂ ਗਏ ਮਹਾਂਪੁਰਖਾਂ ਦੇ ਸਥਾਨ ਦੇ ਦਰਸ਼ਨ ਕਰਨ। ਦਰਸ਼ਨ ਕੀਤੇ, ਬੜੀਆਂ ਖੁਸ਼ੀਆਂ ਹੋਈਆਂ। ਉਸ ਤੋਂ ਬਾਅਦ ਫਿਰ ਕਰਨਲ ਗੈਸਲੀ ਤੇ ਉਹਨਾਂ ਦੀ ਕੋਠੀ ਦਾ ਪਤਾ ਪੁੱਛਿਆ। ਪੁੱਛਦੇ ਪੁਛਾਉਂਦੇ ਮਹਾਂਪੁਰਖ ਫਿਰ ਕਰਨਲ ਸਾਹਿਬ ਦੀ ਕੋਠੀ ਦੇ ਮੂਹਰੇ ਜਾਂਦੇ ਆ। ਜਿਹੜੇ ਉੱਥੇ ਫੌਜੀ ਭਰਾ ਸੀ ਜਿਨ੍ਹਾਂ ਦੀ ਡਿਊਟੀ ਸੀ ਦਰਵਾਜ਼ੇ ਦੇ ਮੂਹਰੇ, ਉਹਨਾਂ ਨੇ ਪਛਾਣ ਲਿਆ। ਭਾਵੇਂ ਮਹਾਂਪੁਰਖਾਂ ਦੀ ਹੁਣ ਰੂਪ ਰੇਖਾ ਕੁਛ ਹੋਰ ਸੀ, ਉਦੋਂ ਕੁਛ ਹੋਰ ਸੀ, ਪਰ ਫਿਰ ਵੀ ਪਛਾਣ ਲਿਆ ਉਹਨਾਂ ਨੇ। ਉਹ ਕਹਿੰਦੇ ਇਹ ਤਾਂ ਸੰਤ ਅਤਰ ਸਿੰਘ ਲੱਗਦੇ ਨੇ, ਆਪਣਾ ਮਿੱਤਰ ਹੈ, ਫੌਜੀ ਦੋਸਤ ਹੈ ਆਪਣਾ, ਬੜੇ ਸਮੇਂ ਬਾਅਦ ਤੁਸੀਂ ਨੇ ਦਰਸ਼ਨ ਦਿੱਤੇ ਨੇ, ਅਸੀਂ ਨੇ ਬਸ ਸੋਹ ਮੋਹ ਹੀ ਮਿਲੀ ਸੀ, ਸਾਨੂੰ ਪਤਾ ਹੀ ਲੱਗਿਆ ਸੀ ਸਾਨੂੰ ਵੀ ਤੁਸੀਂ ਸੰਤ ਹੋ ਗਏ ਹੋ, ਇਉਂ ਕਰਕੇ ਥੋੜ੍ਹੀਆਂ ਥੋੜ੍ਹੀਆਂ ਸਾਡੇ ਕੋਲੇ ਗੱਲਾਂ ਬਾਤਾਂ ਪਹੁੰਚੀਆਂ ਨੇ। ਚਲੋ ਬੜੀ ਕਿਰਪਾ ਕੀਤੀ ਤੁਸੀਂ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਕਿਵੇਂ ਆਉਣਾ ਹੋਇਆ? ਮਹਾਂਪੁਰਖ ਕਹਿੰਦੇ ਵੀ ਗੱਲ ਇਉਂ ਹੈ ਵੀ ਸਾਨੂੰ ਪਤਾ ਲੱਗਿਆ ਫੌਜੀ ਪਰਵਾਨਾ ਜਿਹੜਾ ਉਹ ਸਾਡੇ ਪਿੱਛੇ ਪਿੱਛੇ ਫਿਰਦਾ। ਕਹਿੰਦੇ ਕਿਉਂ ਨਾ ਇਹ ਜੰਜੀਰ ਹੈ, ਅਸੀਂ ਇਹ ਤੋਂ ਮੁਕਤ ਹੋ ਜਾਈਏ, ਬੰਧਨ ਤੋਂ ਮੁਕਤ ਹੋ ਜਾਈਏ, ਇਸ ਦਾ ਨਾਮ ਕਟਵਾਉਣ ਵਾਸਤੇ ਆਏ ਹਾਂ। ਹੁਣ ਉਹਨਾਂ ਨੂੰ ਵੀ ਪਤਾ ਸੀ ਵੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨਾਲ ਵੀ ਜਿਹੜਾ ਕਰਨਲ ਹੈ ਉਹ ਬੜਾ ਪ੍ਰੇਮ ਕਰਦਾ, ਕਿਉਂਕਿ ਬੜੇ ਸੱਚੇ ਸੁੱਚੇ ਤੇ ਬੜੇ ਹੋਣਹਾਰ ਸਿਪਾਹੀ ਸੀ, ਬੜੇ ਦਿਲ ਦੇ ਨੇੜੇ ਸੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਜਦੋਂ ਉਹ ਚਾਂਦ ਮਾਰੀ ਦੀ ਜਦੋਂ ਖੇਡ ਹੋਈ ਸੀ, ਬੰਦੂਕ ਦਾ ਨਿਸ਼ਾਨਾ ਪਰਖਣ ਵਾਲੀ, ਮਹਾਂਪੁਰਖ ਉਦੋਂ ਪਹਿਲੇ ਨੰਬਰ ਤੇ ਆਏ ਸੀ, ਅਵਲ ਨੰਬਰ ਤੇ। 100 ਰੁਪਿਆ ਮਹਾਂਪੁਰਖਾਂ ਨੂੰ ਉਦੋਂ ਇਨਾਮ ਵੀ ਮਿਲਿਆ ਸੀ। ਉਹ ਵੀ ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਿਹੜਾ ਕਰਨਲ ਸੀ ਉਦੋਂ ਸਾਂਭੀ ਬੈਠਾ ਸੀ ਉਹ 100 ਰੁਪਿਆ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਪਤਾ ਹੈ ਵੀ ਸੰਤਾਂ ਨੂੰ ਜੇ ਪਤਾ ਲੱਗ ਗਿਆ, ਕਿਉਂਕਿ ਢੂੰਡ ਭਾਲ ਕਰਾਈ ਜਾਂਦਾ ਕਰਨਲ, ਇਹਨਾਂ ਨੇ ਜਾਣ ਨਹੀਂ ਦੇਣਾ ਉਹਨਾਂ ਨੂੰ। ਮਹਾਂਪੁਰਖੋ, ਤੁਸੀਂ ਆਪਦਾ ਆਨੰਦ ਲਈ ਜਾਓ, ਰੱਬ ਰੱਬ ਕਰੀ ਜਾਓ, ਅਸੀਂ ਆਪੇ ਦੱਸ ਦਾਂਗੇ ਵੀ ਸੰਤ ਅਤਰ ਸਿੰਘ ਮਹਾਰਾਜ ਤਾਂ ਉਹ ਤਾਂ ਸਾਧੂ ਹੋ ਗਿਆ। ਹੁਣ ਇਹ ਜਿਹੜੀ ਦੁਨਿਆਵੀ ਝੂਠੀਆਂ ਨੌਕਰੀਆਂ ਨੇ, ਇਹਨਾਂ ਨੌਕਰੀਆਂ ਨੂੰ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੀ, ਘਰ ਦੀ ਨੌਕਰੀ ਕਰ ਲਈ ਹੈ ਉਹਨਾਂ ਨੇ ਤਾਂ। ਤੇ ਗੁਰਮੁਖੋ, ਮਹਾਂਪੁਰਖ ਕਹਿੰਦੇ ਨਹੀਂ, ਐ ਨਹੀਂ, ਅਸੀਂ ਪੱਕੇ ਤੌਰ ਤੇ ਇਹ ਜਿਹੜਾ ਦਸਤੂਰ ਹੈ ਅਸੀਂ ਨਿਭਾ ਕੇ ਜਾਣਾ, ਇਹ ਕੰਮ ਕਰਕੇ ਜਾਣਾ, ਨਾਮ ਕਟਵਾ ਕੇ ਜਾਣਾ ਅਸੀਂ ਨੇ। ਚਲੋ ਪਤਾ ਲੱਗ ਗਿਆ ਮਹਾਂਪੁਰਖ ਦ੍ਰਿੜ ਨਿਸ਼ਚਾ ਕਰਕੇ ਆਏ ਨੇ। ਤੇ ਗੁਰਮੁਖੋ ਫਿਰ ਸੰਦੇਸ਼ਾ ਵੀ ਪਹੁੰਚਾਇਆ ਉਹਨਾਂ ਨੇ, ਕਹਿੰਦੇ ਕਰਨਲ ਸਾਹਿਬ, ਕਰਨਲ ਸਾਹਿਬ, ਹਾਂ ਬਈ ਦੱਸੋ। ਭਾਵੇਂ ਉਹ ਥੋੜ੍ਹਾ ਜਿਹਾ ਹਿੰਦੀ ਰਲਗੱਡ ਜੀ ਬੋਲਦਾ ਸੀ। ਹਾਂ ਬਈ ਬਤਾਓ ਕੈਸੇ ਆਏ ਹੋ? ਉਹ ਕਹਿੰਦੇ जो सिपाही अतर सिंह कुछ सालों से फरार था, मिल नहीं रहा था, वो मिल गया है, आपको मिलने के लिए आया है। अच्छा, कहाँ पे है? वो आपके घर के बाहर, कोठी के बाहर वो आपका इंतजार कर रहा है, आपसे मुलाकात करनी मांगता है। ਇਉਂ ਰਲਗੱਡ ਜੀ ਸੀ ਬੋਲੀ ਉਹਦੀ। अच्छा, अतर सिंह को कहो हम अभी आ रहे हैं। ਇਉਂ ਕਿਹਾ ਕਰਨਲ ਸਾਹਿਬ ਨੇ। ਕਹਿੰਦੇ ਹੁਣੀ ਆਏ। ਚਲੋ ਆਏ ਬਾਹਰ, ਮਿਲੇ ਸੰਤਾਂ ਨੂੰ। अतर सिंह, ये क्या वेशभूषा बना रखी है? वो जो फौजी स्वरूप है तुम्हारा वो अच्छा लगता है, वर्दी में अच्छे लगते हो। चलो कोई बात नहीं, कितना ਸਮਾਂ हो गया जो फौज में नहीं आए? ਕਰਨਲ ਕਹਿੰਦਾ ਕਿੰਨਾ ਸਮਾਂ ਹੋ ਗਿਆ ਫੌਜ ਦੇ ਵਿੱਚ ਤੈਨੂੰ ਗੈਰ ਹਾਜ਼ਰ ਹੋਏ ਨੂੰ? ਚੱਲ ਕੋਈ ਗੱਲ ਨਹੀਂ, ਤੇਰੀ ਇਹ ਜਿਹੜੀ ਗਲਤੀ ਹੈ ਇਹ, ਕਿਉਂਕਿ ਤੂੰ ਮੇਰੇ ਦਿਲ ਦੇ ਬੜਾ ਨੇੜੇ ਹੈ, ਮੇਰਾ ਬੜਾ ਹੋਣਹਾਰ ਮੇਰਾ ਸਿਪਾਹੀ ਹੈ, ਤੇਰੀ ਇਹ ਗਲਤੀ ਮੈਂ ਬੜੀ ਛੇਤੀ ਮਾਫ ਕਰ ਦਿਆਂਗਾ। ਬਸ ਤੂੰ ਹੁਣ ਜੀ ਲਾ ਕੇ ਇੱਥੇ ਡਿਊਟੀ ਕਰ, ਬੜੀ ਛੇਤੀ ਵੀ ਵੇਖੀ ਤੈਨੂੰ ਮੈਂ ਇਉਂ ਹੌਲਦਾਰ ਬਣਾ ਦਿਆਂਗਾ, ਬੜੀ ਛੇਤੀ ਫਿਰ ਤੈਨੂੰ ਸਰਦਾਰ ਬਣਾ ਦਿਆਂਗਾ, ਸੂਬੇਦਾਰ ਬਣਾ ਦਿਆਂਗਾ। ਇਉਂ ਮਹਾਂਪੁਰਖਾਂ ਨੂੰ ਕਿਹਾ ਕਰਨਲ ਸਾਹਿਬ ਨੇ। ਇਉਂ ਕਰੋ ਬਈ, ਅਤਰ ਸਿੰਘ ਦੀ ਵਰਦੀ ਲੈ ਕੇ ਆਓ, ਅਤਰ ਸਿੰਘ ਦਾ ਵਿਛਾਉਣਾ ਲੈ ਕੇ ਆਓ, ਬਿਸਤਰਾ ਲੈ ਕੇ ਆਓ, ਥੋੜ੍ਹਾ ਸਮਾਂ ਇਹਨਾਂ ਨੂੰ ਉੱਥੇ ਕੈਦਖਾਨੇ ਦੇ ਵਿੱਚ ਰੱਖਿਆ ਜਾਣਾ, ਉਸ ਤੋਂ ਬਾਅਦ ਫਿਰ ਛੇਤੀ ਹੀ ਅਸੀਂ ਫੈਸਲਾ ਲੈ ਕੇ ਇਹਨਾਂ ਨੂੰ ਉੱਥੋਂ ਮੁਕਤ ਕਰ ਦੇਣਾ, ਇਹਨਾਂ ਦੀ ਡਿਊਟੀ ਦੁਬਾਰਾ ਫੇਰ ਲਾ ਦੇਣੀ ਹੈ। ਚਲੋ, ਮਹਾਂਪੁਰਖ ਸੁਣਦੇ ਰਹੇ ਤੇ ਉਹ ਜਦੋਂ ਚਲੇ ਗਏ ਬਿਸਤਰਾ ਲੈਣ ਵਾਸਤੇ, ਮਹਾਂਪੁਰਖ ਕਹਿੰਦੇ, ਕਰਨਲ ਸਾਹਿਬ ਵੀ ਗੱਲ ਇਉਂ ਹੈ ਵੀ ਅਸੀਂ ਨੇ ਹੁਣ ਇਹ ਜਿਹੜੀ ਨੌਕਰੀ ਹੈ, ਇਹ ਨੌਕਰੀ ਨਹੀਂ ਕਰਨੀ, ਅਸੀਂ ਤਾਂ ਨਾਮ ਕਟਵਾਉਣ ਵਾਸਤੇ ਆਏ ਹਾਂ। ਉਹ ਕਹਿੰਦਾ, ਇਹ ਕੀ ਕਹਿ ਰਿਹਾ? ਇੰਨੇ ਸਾਲਾਂ ਬਾਅਦ ਹਾਜ਼ਰ ਹੋਇਆ ਤੇ ਜੇ ਹੁਣ ਹਾਜ਼ਰ ਹੋਇਆ ਤਾਂ ਕਹਿੰਦਾ ਵੀ ਨਾਮ ਕਟਵਾਉਣਾ। ਨਹੀਂ, ਇਹ ਨਹੀਂ ਹੋ ਸਕਦਾ। ਤੂੰ ਇੱਥੇ ਜੀ ਲਾ ਕੇ ਆਪਦਾ ਨੌਕਰੀ ਕੰਮ ਧੰਦਾ ਕਰ, ਆਪਦਾ ਪਹਿਲਾਂ ਵਾਂਗੂ ਆਪਦੀ ਡਿਊਟੀ ਸਾਂਭ। ਮਹਾਂਪੁਰਖ ਕਹਿੰਦੇ, ਨਹੀਂ, ਹੁਣ ਅਸੀਂ ਡਿਊਟੀ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਘਰ ਦੀ ਵੀ ਕਰਨੀ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ। ਚਲੋ, ਸਿਪਾਹੀਆਂ ਨੂੰ ਬੁਲਾਇਆ, ਅਤਰ ਸਿੰਘ ਨੂੰ ਕਹਿੰਦੇ ਉੱਥੇ ਕੁਆਟਰ ਗਾਰ ਦੇ ਵਿੱਚ ਛੱਡ ਕੇ ਆਓ। ਕੁਆਟਰ ਗਾਰ ਦੇ ਵਿੱਚ ਲੈ ਗਏ, ਜਿਹਨੂੰ ਤਹਿਖਾਨਾ ਵੀ ਕਹਿ ਦਈਏ ਆਪਾਂ, ਜੇਲ੍ਹਖਾਨਾ ਕਹਿ ਦਈਏ ਸੌਖੇ ਸ਼ਬਦਾਂ ਦੇ ਵਿੱਚ। ਚਲੋ, ਇੱਕ ਮਹਾਂਪੁਰਖਾਂ ਦਾ ਮਿੱਤਰ ਕਹਿ ਦਈਏ, ਫੌਜੀ ਸੂਬੇਦਾਰ ਦਲੇਲ ਸਿੰਘ ਜੀ, ਉਹਨਾਂ ਨੂੰ ਵੀ ਦੱਸਿਆ ਫਿਰ ਫੌਜੀਆਂ ਨੇ ਜਾ ਕੇ ਵੀ ਅਤਰ ਸਿੰਘ ਹਾਜ਼ਰ ਹੋ ਗਿਆ। ਸੂਬੇਦਾਰ ਦਲੇਲ ਸਿੰਘ ਤੇ ਹੋਰ ਜਿਹੜੇ ਫੌਜੀ ਮਿੱਤਰ ਦੋਸਤ ਸੀ ਮਹਾਂਪੁਰਖਾਂ ਨੂੰ ਮਿਲਣ ਵਾਸਤੇ, ਉਹ ਵੀ ਆਏ। ਫਿਰ ਹਾਲ ਚਾਲ ਪੁੱਛਿਆ, ਅਤਰ ਸਿਆਂ ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ, ਕੀ ਲੋੜ ਸੀ? ਹੁਣ ਤੈਨੂੰ ਇਹਨੇ ਜਾਣ ਨਹੀਂ ਦੇਣਾ, ਤੂੰ ਜਾਣਾ ਚਾਹੇਗਾ, ਇਹਨੇ ਤੈਨੂੰ ਜਾਣ ਨਹੀਂ ਦੇਣਾ। ਮਹਾਂਪੁਰਖ ਕਹਿੰਦੇ, ਨਹੀਂ, ਕੋਈ ਗੱਲ ਨਹੀਂ। ਕਹਿੰਦੇ, ਚਲੋ ਚੰਗਾ ਹੋ ਗਿਆ, ਰੱਬ ਸਬੱਬੀ ਆਪ ਜੀ ਦੇ ਸਾਨੂੰ ਦਰਸ਼ਨ ਹੋ ਗਏ ਨੇ, ਕੋਈ ਗੱਲ ਨਹੀਂ, ਹੁਣ ਵੀ ਜਿਹੜਾ ਉਹ ਨਾਮ ਹੈ ਬੜਾ ਸੁਖਾਲਾ ਹੀ ਕੱਟਿਆ ਜਾਊਗਾ, ਕੋਈ ਗੱਲ ਨਹੀਂ, ਅਸੀਂ ਵੀ ਬੇਨਤੀਆਂ ਕਰਾਂਗੇ ਤੇ ਤੁਸੀਂ ਵੀ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਓ, ਤੁਹਾਡਾ ਜਿਹੜਾ ਕਾਰਜ ਕਰਨ ਵਾਸਤੇ ਉਹ ਛੇਤੀ ਪੂਰਾ ਹੋ ਜਾਵੇ। ਇਉਂ ਮਹਾਂਪੁਰਖਾਂ ਦਾ ਆਸਣ ਲੱਗ ਗਿਆ ਤੇ ਫੌਜੀਆਂ ਨੇ ਜਾ ਕੇ ਵੀ ਕਰਨਲ ਸਾਹਿਬ ਨੂੰ ਬੇਨਤੀ ਕੀਤੀ, ਕਰਨਲ ਸਾਹਿਬ ਹੁਣ ਇਹ ਅਤਰ ਸਿੰਘ ਉਹ ਅਤਰ ਸਿੰਘ ਨਹੀਂ ਰਿਹਾ ਜਿਹੜਾ ਕੁਝ ਸਾਲ ਪਹਿਲਾਂ ਹੁੰਦਾ ਸੀ। ਇਹ ਅਤਰ ਸਿੰਘ ਨੇ ਹੁਣ ਔਰ ਸੱਚੇ ਦੀ ਦਰਗਾਹ ਦੀ ਚਾਕਰੀ ਕਰ ਲਈ ਹੈ, ਹੁਣ ਉਹਦੀ ਨੌਕਰੀ ਕਰਦਾ ਹੁਣ। ਤੁਸੀਂ ਵੇਖਿਆ ਨਹੀਂ? ਸਵੇਰ ਨੂੰ ਕਹਿੰਦੇ, ਤੁਸੀਂ ਵੇਖਿਆ ਨਹੀਂ ਵੀ ਜਿਹੜਾ ਉਹ ਅਤਰ ਸਿੰਘ ਹੈ ਉਹ ਤਾਂ ਰਾਤ ਦਾ ਸੁੱਤਾ ਹੀ ਨਹੀਂ, ਸਦਾ ਰਹਿਤ ਰੰਗ ਏਕ ਕੈ ਉਹ ਸੋਭਾ ਪਾਏ। ਉਹਨਾਂ ਨੇ ਨੇਤਰ ਮੁੰਦੇ ਹੋਏ ਨੇ, ਅੱਖਾਂ ਮੀਚੀਆਂ ਹੋਈਆਂ ਨੇ, ਉਹ ਤਾਂ ਬਸ ਦੁਆ ਹੀ ਕਰੀ ਜਾਂਦਾ, ਉਹ ਤਾਂ ਬੇਨਤੀ ਹੀ ਕਰੀ ਜਾਂਦਾ, ਉਹ ਤਾਂ ਸਿਮਰਨ ਹੀ ਕਰੀ ਜਾਂਦਾ। ਉਹ ਕਹਿੰਦਾ, ਅੱਛਾ ਜੇ ਬਾਤ ਹੈ, ਕੋਈ ਬਾਤ ਨਹੀਂ, ਤੁਮ ਜਾਓ, ਮੈਂ ਵੇਖ ਲੂੰਗਾ।
ਮੈਂ ਵੇਖਦਾ, ਕੋਈ ਗੱਲ ਨਹੀਂ। 2-4 ਦਿਨ ਫਿਰ ਮਹਾਂਪੁਰਖਾਂ ਨੂੰ ਉੱਥੇ ਕੁਆਟਰ ਗਾਰਡ ਦੇ ਵਿੱਚ ਰੱਖਿਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਅੱਧੀ ਅੱਧੀ ਰਾਤ ਨੂੰ ਫਿਰ ਕਰਨਲ ਨੇ ਆਉਣਾ, ਇਉਂ ਛੁਪ ਕੇ ਲੁਕ ਕੇ ਮਹਾਂਪੁਰਖਾਂ ਨੂੰ ਵੇਖਣਾ ਵੀ ਜਿਹੜਾ ਇਹ ਸਿਪਾਹੀ ਦਲੇਲ ਸਿੰਘ ਵਰਗੇ ਕਹੀ ਜਾਂਦੇ ਆ, ਇਹ ਗੱਲ ਠੀਕ ਵੀ ਹੈ, ਸੱਚ ਵੀ ਹੈ ਕਿ ਐਵੇਂ ਹੀ ਉਹਦਾ ਪੱਖ ਪੂਰੀ ਜਾਂਦੇ ਆ ਵੀ ਇਹਦਾ ਨਾਮ ਛੇਤੀ ਛੇਤੀ ਕੱਟ ਦੇਣ। ਤਾਂ ਸੱਚ, ਉਹ ਗੱਲ ਸੱਚ ਸੀ। ਜਦੋਂ ਜਾਇਆ ਕਰੇ ਮਹਾਂਪੁਰਖ ਸਿਮਰਨ ਕਰੀ ਜਾਇਆ ਕਰੇ, ਜਦੋਂ ਜਾਇਆ ਕਰੇ ਮਹਾਂਪੁਰਖ ਨੇਤਰ ਮੁੰਦ ਕੇ ਬੈਠੇ ਹੋਇਆ ਕਰਨ। ਸਾਰੀ ਰਾਤ ਟੱਪ ਗਈ, ਸਾਰਾ ਦਿਨ ਟੱਪ ਗਿਆ। 3-4 ਦਿਨ ਮਹਾਂਪੁਰਖਾਂ ਦੀ ਇਹੋ ਹੀ ਚਾਲੀ ਰਹੀ। ਇੱਕ ਦਿਨ ਫਿਰ ਚਲੋ ਹਰ ਰੋਜ਼ ਫੌਜੀ ਜਾਇਆ ਕਰਨ, ਬੇਨਤੀ ਉਹ ਵੀ ਕਰਿਆ ਕਰਨ। ਫੈਸਲਾ ਲੈ ਲਿਆ ਫਿਰ ਕਰਨਲ ਨੇ। ਉਹ ਕਹਿੰਦਾ ਬੁਲਾਓ ਅਤਰ ਸਿੰਘ ਨੂੰ, ਉਹਨਾਂ ਦੀ ਜਿਹੜਾ ਬੇਨਤੀ ਹੈ ਉਹ ਕਬੂਲ ਹੋ ਗਈ ਹੈ, ਮੈਂ ਉਹਨਾਂ ਦਾ ਨਾਮ ਕੱਟਣ ਵਾਸਤੇ ਤਿਆਰ ਹੈ। ਆਏ ਖੁਸ਼ੀਆਂ ਨਾਲ, ਅਤਰ ਸਿਆਂ ਵਧਾਈ ਹੋਵੇ, ਤੇਰੀ ਰੱਬ ਨੇ ਸੁਣ ਲਈ ਹੈ, ਤੇਰਾ ਨਾਮ ਕੱਟਣ ਵਾਸਤੇ ਜਿਹੜਾ ਕਰਨਲ ਹੈ ਮੰਨ ਗਿਆ। ਕਹਿੰਦੇ ਮੰਨ ਗਿਆ। ਕਹਿੰਦਾ ਅੱਛਾ ਚਲੋ। ਹਾਜ਼ਰ ਹੋਏ। ਅਤਰ ਸਿਆਂ, ਜਿੰਨਾ ਚਿਰ ਤੂੰ ਨੌਕਰੀ ਕੀਤੀ ਹੈ ਬੜੀ ਇਮਾਨਦਾਰੀ ਦੇ ਨਾਲ, ਬੜੀ ਸੱਚ ਸੁੱਚ ਦੀ ਕਿਰਤ ਕੀਤੀ ਹੈ, ਨੌਕਰੀ ਕੀਤੀ ਹੈ, ਬੜਾ ਹੋਣਹਾਰ ਸਾਡਾ ਸਿਪਾਹੀ ਹੈ ਤੂੰ। ਚਲੋ ਮੈਂ ਖੁਸ਼ੀ ਦੇ ਨਾਲ ਹੁਣ ਤੇਰਾ ਨਾ ਨਾਮ ਕੱਟਦਾ, ਆ ਲੈ 100 ਰੁਪਈਆ ਜਿਹੜਾ ਤੂੰ ਚਾਂਦਮਾਰੀ ਦੇ ਵਿੱਚ ਅਵਲ ਆਉਣ ਤੇ ਤੂੰ ਜਿੱਤਿਆ ਸੀ ਇਨਾਮ, ਉਹ ਤੇਰਾ 100 ਰੁਪਈਆ ਆ ਚੱਕ, ਚੰਗਾ ਖੁਦਾ ਹਾਫਿਜ਼, ਸਤਿਗੁਰ ਤੇਰੇ ਤੇ ਕਿਰਪਾ ਕਰਨ, ਆਪਦੇ ਘਰ ਦੀ ਚਾਕਰੀ ਕਰਵਾਉਣ। ਇਉਂ ਰੁਖਸਤ ਕੀਤਾ ਫਿਰ ਸੰਤ ਮਹਾਰਾਜ ਨੂੰ ਕਰਨਲ ਸਾਹਿਬ ਨੇ। ਬੜੀਆਂ ਖੁਸ਼ੀਆਂ ਮਨਾਈਆਂ, ਥੋੜ੍ਹਾ ਜਿਹਾ ਦੁੱਖ ਵੀ ਹੋਇਆ ਨਾਲ ਦਿਆਂ ਸਿਪਾਹੀਆਂ ਨੂੰ ਵੀ, ਮਿੱਤਰਾਂ ਨੂੰ ਵੀ, ਦੋਸਤਾਂ ਨੂੰ ਵੀ, ਵੀ ਹੁਣ ਸਦਾ ਵਾਸਤੇ ਇਸ ਛਾਉਣੀ ਨੂੰ ਛੱਡ ਕੇ ਹੁਣ ਅਤਰ ਸਿੰਘ ਜਾ ਰਿਹਾ। ਕੀ ਪਤਾ ਹੁਣ ਰੱਬ ਸਬੱਬੀ ਮੇਲੇ ਹੋਣਗੇ ਕਿ ਨਾ। ਤੇ ਇਉਂ ਫਿਰ ਉਹ ਜਿਹੜਾ 100 ਰੁਪਈਆ ਸੀ, ਇਤਿਹਾਸ ਵਿੱਚ ਜ਼ਿਕਰ ਆਉਂਦਾ ਕੁਛ ਨਾ ਕੁਛ ਤਾਂ ਮਹਾਂਪੁਰਖਾਂ ਨੇ ਲੰਗਰ ਦੀਆਂ ਰਸਤਾਂ ਵਸਤਾਂ ਮੰਗਵਾਈਆਂ, ਮਹਾਂਪੁਰਖਾਂ ਨੇ ਲੰਗਰ ਲਾਇਆ, ਪ੍ਰਸ਼ਾਦਾ ਪਾਣੀ ਛਕਾਇਆ ਸਾਰੇ ਫੌਜੀ ਮਿੱਤਰਾਂ ਨੂੰ, ਭਰਾਵਾਂ ਨੂੰ। ਬਾਕੀ ਦਾ ਜਿਹੜਾ ਰੁਪਈਆ ਪੈਸਾ ਬਚਿਆ ਸੀ ਫਿਰ ਗਰੀਬ ਗੁਰਬਿਆਂ ਦੇ ਵਿੱਚ ਵੰਡ ਦਿੱਤਾ ਮਹਾਂਪੁਰਖਾਂ ਨੇ। ਇਹ ਬੜਾ ਆਨੰਦਮਈ ਇਤਿਹਾਸ ਮਹਾਂਪੁਰਖਾਂ ਦਾ ਲੜੀਵਾਰ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਪਹਿਲਾਂ ਆਡੀਓ ਦੇ ਰੂਪ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ, ਹੁਣ ਯਤਨ ਕਰਦੇ ਹਾਂ ਵੀ ਵੀਡੀਓ ਦੇ ਰੂਪ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕਰੀਏ। ਸੋ ਇਤਿਹਾਸ ਵਾਚਦਿਆਂ, ਸਾਂਝਾ ਕਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਵੀ ਹੋ ਜਾਂਦੀਆਂ ਨੇ। ਮੰਨਦੇ ਹਾਂ ਅਸੀਂ ਇਹ ਗੱਲ, ਅਣਜਾਣ ਬੱਚੇ ਸਮਝ ਕੇ ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਸੋ ਇਤਿਹਾਸ ਬੜੇ ਪ੍ਰੇਮ ਨਾਲ ਆਪ ਵੀ ਸੁਣਿਆ ਕਰੋ ਤੇ ਸ਼ੇਅਰ ਕਰਕੇ ਹੋਰ ਸਰਬੱਤ ਸੰਗਤਾਂ ਨੂੰ ਵੀ ਸੁਣਾਇਆ ਕਰੋ। ਸਤਿਗੁਰੂ ਜੀ ਕਿਰਪਾ ਕਰਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।